ਬਸ ਕਰ ਬਲਜੀਤ, ਬਰਦਾਸ਼ਤ ਦੀ ਨਾ ਕੋਈ ਹੱਦ ਹੁੰਦੀ ਆ। ਪਾਣੀ ਸਿਰ ਦੇ ਉੱਪਰ ਦੀ ਲੰਘ ਗਿਆ, ਹੁਣ ਤੂੰ ਵੀ ਨਾ ਆਪਣਾ ਆਪ ਵਿਚਾਰ ਲਈ।
ਅੱਛਾ ਜੀ, ਜਠਾਣੀ ਤੋਂ ਸਿੱਧਾ ਨਾਮ ਤੇ ਆ ਗਈ। ਉਹ ਵੱਡੀ ਆ ਤੇਤੋਂ, ਇੱਜ਼ਤ ਨਾਲ ਗੱਲ ਕਰਿਆ ਕਰ।
ਇੱਜ਼ਤ? ਓ ਹੋ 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 ਹੋ, ਆ ਇੱਜ਼ਤ ਦੀ ਗੱਲ ਕੌਣ ਕਰ ਰਿਹਾ? ਝੂਠਾ ਬੰਦਾ। ਉਹ ਤੁਸੀਂ ਤਾਂ ਝੂਠ ਨੂੰ ਹਥਿਆਰ ਬਣਾ ਰੱਖਿਆ। ਪਰ ਭੈਣ ਜੀ, ਯਾਦ ਰੱਖਿਓ, ਝੂਠ ਦੇ ਨਾ ਪੈਰ ਨਹੀਂ ਹੁੰਦੇ। ਤੁਸੀਂ ਨਾ ਬਚ ਕੇ ਰਹੋ, ਕਿਉਂਕਿ ਮੁੱਦੇ ਮੂੰਹ ਡਿੱਗਣ ਲੱਗਿਆ ਨਾ ਹੁਣ ਤੁਹਾਨੂੰ ਟਾਈਮ ਨਹੀਂ ਲੱਗਣਾ।
ਪਤਾ ਨਹੀਂ ਕਦੋਂ ਆਉਣਗੇ, ਮੇਰੀ ਇੱਥੇ ਟੈਨਸ਼ਨ ਵਧੀ ਪਈ ਆ। ਉਹ ਆ ਜਾਓ ਛੇਤੀ।
ਤੇਰੀ ਭੈਣ ਨੇ ਬੁਲਾਇਆ ਕਿਉਂ ਆ? ਐਵੇਂ ਮੇਰਾ ਕੰਮ ਛਡਾ ਕੇ ਰੱਖਤਾ।
ਮੈਨੂੰ ਕੀ ਪਤਾ, ਮੈਂ ਤਾਂ ਉਹਦਾ ਫੋਨ ਸੁਣ ਕੇ ਇੱਕਦਮ ਹੈਰਾਨ ਹੋ ਗਈ ਵੀ ਉਹਨੇ ਇੱਕਦਮ ਕਿਵੇਂ ਬੁਲਾ ਲਿਆ।
ਆ ਜਾ ਫਿਰ, ਛੇਤੀ ਕਰ, ਮੈਂ ਬਾਹਲਾ ਟਾਈਮ ਨਹੀਂ ਰੁਕਣਾ ਇੱਥੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬਹੁਤ ਟਾਈਮ ਲਗਾਤਾ, ਆ ਜਾਓ ਛੇਤੀ, ਬਹੁਤ ਜ਼ਰੂਰੀ ਗੱਲ ਕਰਨੀ ਹੈ ਮੈਂ ਤੁਹਾਡੇ ਨਾਲ।
ਕੀ ਹੋ ਗਿਆ ਜੀ, ਇੰਨਾ ਅਰਜੈਂਟ ਬੁਲਾਇਆ? ਤੁਹਾਨੂੰ ਪਤਾ ਮੈਂ ਸਾਰੇ ਕੰਮ ਛੱਡ ਕੇ ਆਇਆ।
ਉਹ ਤੈਨੂੰ ਕੰਮਾਂ ਦੀ ਪਈ ਆ, ਉਹ ਮੇਰੀਆਂ ਨੀਂਦਾਂ ਉੱਡੀਆਂ ਪਈਆਂ ਨੇ। ਤੈਨੂੰ ਪਤਾ ਇਹਨਾਂ ਨੇ ਫੋਨ ਕਰ ਕਰਕੇ ਮੇਰੀ ਜਾਨ ਸੁਕਾਈ ਪਈ ਆ।
ਕੀ ਹੋ ਗਿਆ ਭੈਣੇ, ਫੋਨ ਕਿਉਂ ਕਰ ਰਹੇ ਨੇ ਜੀਜਾ ਜੀ ਇੰਨਾ?
30 ਲੱਖ ਦਾ ਹਿਸਾਬ ਮੰਗ ਰਿਹਾ, ਉਹ ਕਿੱਥੋਂ ਦੇਵਾਂ? ਪੁੱਛ ਰਿਹਾ ਮੈਨੂੰ ਵੀ ਕਿੱਥੇ ਖਰਚੇ ਨੇ ਇੰਨੇ ਪੈਸੇ। ਕੀ ਗੱਲ, ਸਾਹ ਸੁੱਕ ਗਏ? ਉਹ ਮੇਰੇ ਵੀ ਏਦਾਂ ਹੀ ਸੁੱਕੇ ਸੀ, ਪਰ ਉਹਨਾਂ ਦੀ ਕਿਸੇ ਗੱਲ ਦਾ ਮੇਰੇ ਕੋਲੇ ਕੋਈ ਜਵਾਬ ਨਹੀਂ ਸੀ।
ਫਿਰ ਕੀ ਕੀਤਾ ਤੁਸੀਂ? ਕੀ ਕਿਹਾ ਫਿਰ ਸਾਧੂ ਸਾਹਿਬ ਨੂੰ?
ਮੈਂ ਕੀ ਕਹਿਣਾ ਸੀ, ਮੇਰੇ ਤਾਂ ਡਰ ਨਾਲ ਹੱਥ ਹੀ ਕੰਬਣ ਲੱਗ ਗਏ। ਉਹ ਮੈਂ ਤਾਂ ਫੋਨ ਹੀ ਕੱਟਤਾ ਵੀ ਕੀ ਜਵਾਬ ਦਊਂਗੀ। ਉਹ ਮੇਰੇ ਕੋਲੇ ਉਹਨਾਂ ਦੀ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ। ਉਹ ਤੁਸੀਂ ਤਾਂ ਮੇਰੇ ਨਾਲ ਉਹ ਗੱਲ ਕਰਤੀ ਵੀ ਡਰ ਅੱਗੇ ਭੂਤ ਨੱਚਦੇ ਨੇ। ਕਾਮਲਿਆਂ ਵਾਂਗੂ ਕੱਲੀ ਕੰਧਾਂ 'ਚ ਵੱਜਦੀ ਫਿਰੀ ਜਾਂਦੀ ਆ ਵੀ ਕੀ ਜਵਾਬ ਦਊਂਗੀ ਉਹਨਾਂ ਨੂੰ, 30 ਲੱਖ ਕਿੱਥੇ ਗਿਆ।
ਹੱਦ ਆ ਜੀ ਤੁਹਾਡੀ, ਤੁਸੀਂ ਕੁਝ ਵੀ ਕਹਿ ਦਿੰਦੇ ਕਿ ਬੈਂਕ 'ਚ ਪੈਸੇ ਆਏ ਨਹੀਂ।
ਲੈ ਦੇਖ ਲੈ ਰੱਜੋ, ਇਹ ਸਾਨੂੰ ਪਾਗਲੇ ਸਮਝਦਾ ਹੈ। ਹੱਦ ਹੈ ਤੇਰੀ ਵੀ ਮੈਂ ਉਹਨਾਂ ਨੂੰ ਇਹ ਗੱਲ ਕਹੂੰਗੀ ਤੇ ਉਹ ਮੰਨ ਜਾਣਗੇ। ਉਹ ਜਿਹੜੇ ਬੰਦੇ ਨੇ ਆਪਣੇ ਹੱਥ ਨਾਲ ਬੈਂਕ ਖਾਤੇ 'ਚ ਪੈਸੇ ਪਾਏ ਨੇ, ਉਹਨਾਂ ਕੋਲੇ ਉਹ ਪੈਸਿਆਂ ਦਾ ਮੈਸੇਜ ਵੀ ਹੈਗਾ, ਤੇ ਉਹ ਬੰਦੇ ਨੂੰ ਮੈਂ ਇਹ ਗੱਲ ਕਿਵੇਂ ਕਹਿ ਦੂੰਗੀ?
ਫੇਰ ਭੈਣੇ ਹੁਣ ਕਿਵੇਂ ਕਰਨਾ? ਮੈਨੂੰ ਤਾਂ ਕੁਝ ਸਮਝ ਨਹੀਂ ਲੱਗ ਰਹੀ।
ਕਰਨਾ ਕੀ ਆ, ਉਹ ਮੈਨੂੰ ਮੇਰੇ ਪੈਸੇ ਵਾਪਸ ਦਵੋ ਤਾਂ ਕਿ ਮੈਂ ਉਹਨਾਂ ਨੂੰ ਜਵਾਬ ਦੇ ਸਕਾਂ ਕਿ ਤੁਹਾਡੇ ਪੈਸੇ ਸਹੀ ਸਲਾਮਤ ਨੇ।
ਇੰਨੀ ਛੇਤੀ ਮੈਂ ਤੁਹਾਨੂੰ ਕਿੱਥੋਂ ਪੈਸੇ ਦੇ ਦੇਵਾਂ? ਤੁਸੀਂ ਪੈਸਿਆਂ ਦੀ ਫਿਕਰ ਤਾਂ ਕਰੋ ਨਾ, ਪੈਸੇ ਤੁਹਾਡੇ ਸਹੀ ਸਲਾਮਤ ਨੇ ਤੇ ਸਹੀ ਜਗ੍ਹਾ ਤੇ ਖਰਚੇ ਹੋਏ ਨੇ।
ਮੈਨੂੰ ਕੁਛ ਸਮਝ ਨਹੀਂ ਲੱਗ ਰਹੀ। ਜਦੋਂ ਤੂੰ ਮੇਰੇ ਤੋਂ ਪੈਸੇ ਲੈਣ ਆਇਆ ਸੀ ਉਦੋਂ ਤਾਂ ਕਹਿੰਦਾ ਸੀ ਵੀ 15-20 ਦਿਨਾਂ 'ਚ ਹੀ ਵਾਪਸ ਕਰ ਦੂੰ, ਹੁਣ ਮਹੀਨਾ ਹੋ ਗਿਆ, ਹਜੇ ਤੱਕ ਮੈਨੂੰ ਰੁਪਈਆ ਨਹੀਂ ਵਾਪਸ ਕੀਤਾ। ਉਹ ਕੰਮ 'ਚ ਹੀ ਪਾਏ ਨੇ ਪੈਸੇ ਕਿ ਕਿਤੇ ਹੋਰ ਖਰਚ ਤੇ?
ਫਸ ਗਏ ਨਾ ਹੁਣ। ਹਾਂ ਹਾਂ ਭੈਣੇ, ਅਸੀਂ ਕੰਮ 'ਚ ਹੀ ਪਾਏ ਹੋਏ ਨੇ ਪੈਸੇ, ਹੋਰ ਕਿੱਥੇ ਖਰਚਣੇ ਨੇ?
ਫੇਰ ਠੀਕ ਆ, ਬਸ ਹੁਣ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਕਦੋਂ ਵਾਪਸ ਕਰਨੇ ਨੇ ਤੁਸੀਂ ਪੈਸੇ।
ਮੈਂ ਹੁਣ ਇੰਨੀ ਛੇਤੀ ਪੈਸੇ ਕਿਵੇਂ ਵਾਪਸ ਕਰਾਂ? ਜਦੋਂ ਤੱਕ ਉਹ ਜਗ੍ਹਾ ਨਹੀਂ ਨਾ ਵਿਕਦੀ, ਓਨਾ ਚਿਰ ਤਾਂ ਮੈਂ 1 ਰੁਪਈਆ ਵੀ ਨਹੀਂ ਮੋੜ ਸਕਦਾ। ਨਾਲੇ ਇੱਥੇ ਕਿਹੜਾ ਮੇਰੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਚੱਲਦੀਆਂ ਨੇ।
ਉਹ ਆ ਹੁਣ ਬਾਹਲਾ ਸੋਚ ਨਾ, ਮੈਨੂੰ ਟਾਈਮ ਦੇ ਵੀ ਕਿੰਨੇ ਟਾਈਮ 'ਚ ਪੈਸੇ ਵਾਪਸ ਕਰੇਗਾ।
ਮੈਂ ਹੁਣ ਤੁਹਾਨੂੰ ਕੀ ਟਾਈਮ ਦੇਵਾਂ? ਰਾਜ ਵੀਰੇ, ਕੀ ਹਾਲ ਨੇ?
ਇਹ ਕਿੱਥੋਂ ਆ ਗਿਆ?
ਉਹ ਹਾਲ ਵਧੀਆ ਵੀਰੇ, ਤੂੰ ਸੁਣਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਬੈਠੋ ਬੈਠੋ ਵੀਰੇ,
ਆਜੋ ਬਹਿ ਜਾਓ ਤੁਸੀਂ ਵੀ।
ਤੁਸੀਂ ਮਾਰੋ ਗੱਲਾਂ, ਮੈਨੂੰ ਜ਼ਰੂਰੀ ਕੰਮ ਹੈ, ਮੈਂ ਮਾੜਾ ਜਿਹਾ ਜਾ ਕੇ ਆਉਣਾ।
ਰਾਜ ਭਾਈ ਬਹਿ ਜਾ, ਆ ਜਾ, ਕੰਮ ਤਾਂ ਹੁੰਦੇ ਹੀ ਰਹਿਣਗੇ। ਅੱਜ ਆਪਾਂ ਕੋਈ ਗੱਲਬਾਤ ਕਰਦੇ ਬਹਿ ਕੇ।
ਹਾਂ ਹਾਂ ਵੀਰੇ, ਬੈਠਦਾ।
ਦੋ ਕੱਪ ਚਾय ਬਣਾ ਲਿਓ ਜੀ, ਠੰਡ ਹੀ ਬਹੁਤ ਹੋਈ ਪਈ ਹੈ।
ਹਾਂ ਬਣਾਉਣੀ ਆ। ਰੱਜੂ ਆ ਜਾ, ਕੁਛ ਜ਼ਿਆਦਾ ਹੀ ਜ਼ਰੂਰੀ ਗੱਲਾਂ ਲੱਗਦੀਆਂ ਨੇ ਇਹਨਾਂ ਦੀਆਂ।
ਹੋਰ ਵਿੱਕੀ ਵੀਰੇ, ਕੀ ਹਾਲ ਨੇ?
ਠੀਕ ਠਾਕ ਵੀਰੇ।
ਨਾ ਰੱਜੋ, ਬੁਲਾਇਆ ਤਾਂ ਸੋਨੂੰ ਮੈਂ ਆ ਤੇ ਵਿੱਕੀ ਰਾਜ ਨਾਲ ਗੱਲਾਂ ਕਰੀ ਜਾਂਦਾ, ਇਹ ਉਹਦੀ ਗੱਲ ਮੈਨੂੰ ਪਸੰਦ ਨਹੀਂ ਆਈ।
ਉਹ ਨਹੀਂ ਨਹੀਂ ਭੈਣੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਤਾ ਤਾਂ ਹੈਗਾ ਤੈਨੂੰ ਇਹਨਾਂ ਦਾ।
ਰੱਜੋ ਦੇਖੀ, ਮੈਨੂੰ ਪਤਾ ਨਹੀਂ ਕਿਉਂ ਐ ਲੱਗੀ ਜਾਂਦਾ ਵੀ ਮੈਂ ਵਿੱਕੀ ਨੂੰ ਦੇ ਕੇ ਕਿਤੇ ਗਲਤ ਥਾਂ ਤੇ ਪੈਸੇ ਤਾਂ ਨਹੀਂ ਫਸਾ ਲਏ।
ਨਹੀਂ ਨਹੀਂ ਭੈਣੇ, ਇੰਨਾ ਕੁ ਤਾਂ ਯਕੀਨ ਰੱਖ।
ਯਕੀਨ ਤਾਂ ਹੈਗਾ, ਤੂੰ ਹੈਗੀ ਆ ਨਾ ਵਿੱਚ। ਨਾਲੇ ਹੁਣ ਤੂੰ ਜ਼ੋਰ ਪਾ ਕੇ ਉਹਨੂੰ ਕਹਿ ਵੀ ਪੈਸੇ ਛੇਤੀ ਦਊਗਾ।
ਹਾਂ ਹਾਂ ਭੈਣੇ, ਤੂੰ ਜਮਾ ਫਿਕਰ ਨਾ ਕਰ, ਮੇਰੇ ਹੁੰਦੇ ਦੇ ਦੇਣਗੇ ਪੈਸੇ।
ਹਾਂ, ਜੇ ਤੂੰ ਕਹਿਣੀ ਹੈ ਨਾ, ਹੁਣ ਮੈਨੂੰ ਤਸੱਲੀ ਜੀ ਹੋਈ ਐ। ਚੱਲ ਹੁਣ ਮੈਂ ਚਾਹ ਬਣਾ ਦਾਂ, ਰਾਜ ਨੂੰ ਲਈ ਬੈਠਾ, ਕਿਤੇ ਹੋਰ ਉਹਦੇ ਕੰਨ ਭਰ ਦੇ, ਉਹਦੇ ਤੇ ਨਹੀਂ ਮੈਨੂੰ ਯਕੀਨ।
ਉਹ ਕੀ ਹੋ ਗਿਆ ਯਾਰ, ਕਿਹੜੀਆਂ ਸੋਚਾਂ 'ਚ ਗੁੰਮ ਗਿਆ?
ਨਹੀਂ ਨਹੀਂ ਰਾਜ ਵੀਰੇ, ਕੋਈ ਸੋਚ ਨਹੀਂ ਮੈਂ ਡੁੱਬਿਆ ਹੋਇਆ, ਬਸ ਇੱਕ ਟੈਨਸ਼ਨ ਆ ਮੈਨੂੰ।
ਤੂੰ ਟੈਨਸ਼ਨ 'ਚ? ਉਹ ਦੱਸ ਭਰਾਵਾ, ਇਹੀ ਜੀ ਕਿਹੜੀ ਟੈਨਸ਼ਨ ਪਾਲ ਕੇ ਬਹਿ ਗਿਆ? ਹੱਲ ਕਰੀਏ ਫਿਰ ਤੇਰੀ ਟੈਨਸ਼ਨ ਦਾ।
ਰਾਜ ਵੀਰੇ, ਕੱਢ ਦੇਗਾ ਹੱਲ?
ਹਾਂ ਹਾਂ ਭਰਾਵਾ, ਤੂੰ ਵੀ ਤਾਂ ਮੇਰਾ ਹੱਲ ਕੱਢਿਆ ਹੀ ਸੀ, ਤੇ ਹੁਣ ਜਿੰਨੀ ਕੋਸ਼ਿਸ਼ ਮੇਰੇ ਤੋਂ ਹੋਊਗੀ ਉਨੀ ਮੈਂ ਕਰੂੰਗਾ। ਦੱਸ।
ਸੋਚ ਲੈ ਰਾਜ ਵੀਰੇ, ਕੱਢੇਗਾ ਹੱਲ?
ਸੋਚਣਾ ਕੀ ਹੈ ਭਰਾਵਾ, ਮੈਂ ਕੱਢੂੰਗਾ ਤੇਰਾ ਹੱਲ। ਜਿੰਨਾ ਮੇਰੇ ਹੱਥ ਵੱਸ ਹੋਇਆ ਉਨੀ ਦਾ ਹੈਲਪ ਮੈਂ ਕਰੂੰਗਾ ਤੇਰੀ।
ਜੇ ਰਾਜ ਮੈਨੂੰ 30 ਲੱਖ ਰੁਪਇਆ ਦੇ ਦੇ ਤਾਂ ਇਹ ਤੋਂ ਲੈ ਕੇ ਬਲਜੀਤ ਨੂੰ ਦੇ ਦਾਂ। ਰਾਜ ਵੀਰੇ, ਤੇਰੇ ਲਵੇ 30 ਕੁ ਲੱਖ ਰੁਪਇਆ ਹੈਗਾ?
30 ਲੱਖ? ਨਾ ਨਾ ਵੀਰੇ ਯਾਰ, ਜੇ ਮੇਰੇ ਕੋਲ 30 ਲੱਖ ਰੁਪਇਆ ਹੁੰਦਾ ਮੈਂ ਉਹ ਤੋਂ ਰਜਿਸਟਰੀ ਨਾ ਕਰਵਾ ਲੈਂਦਾ? ਫਿਰ ਆਪਾਂ 6 ਮਹੀਨੇ ਦਾ ਟਾਈਮ ਕਿਉਂ ਪਾਉਣਾ ਸੀ?
ਅੱਛਾ।
ਚੰਗਾ ਮੈਨੂੰ ਐਂ ਤਾਂ ਦੱਸ, ਤੈਨੂੰ ਹੁਣ 30 ਲੱਖ ਦੀ ਕੀ ਲੋੜ ਪੈ ਗਈ? ਕੋਈ ਹੋਰ ਪਲਾਟ ਪਲੂਟ ਖਰੀਦ ਰਹੇ ਹੈ?
ਨਾ ਨਾ ਰਾਜ ਵੀਰੇ, ਪਲਾਟ ਨਹੀਂ ਲੈਣਾ, ਬਸ ਐਮਰਜੈਂਸੀ ਆ, ਤਾਂ ਕਰਕੇ ਮੰਗ ਰਿਹਾ ਸੀ ਰਾਜ ਵੀਰੇ।
ਨਾ ਨਾ ਭਰਾਵਾ, ਜੇ ਮੇਰੇ ਕੋਲ ਹੁੰਦੇ ਨਾ ਮੈਂ ਤੇਰੀ ਜ਼ਰੂਰ ਮਦਦ ਕਰਦਾ, ਜਿਵੇਂ ਤੈਂ ਮੇਰੀ ਔਖੇ ਟਾਈਮ ਮਦਦ ਕੀਤੀ ਹੈ। ਵਿੱਕੀ ਯਾਰ, ਨਾਲੇ ਮੈਂ ਨਾ ਐਂ ਸੋਚ ਰਿਹਾ ਸੀਗਾ, ਜਿਹੜੀ ਜਗ੍ਹਾ ਆਪਾਂ ਖਰੀਦੀ ਹੈ ਕਿਉਂ ਨਾ ਆਪਾਂ ਉਹਦੇ ਤੇ ਕੋਠੀ ਪਾ ਲਈਏ। ਕੋਠੀ ਪਾ ਕੇ ਆਪਾਂ ਉਹਨੂੰ ਕਿਰਾਏ ਤੇ ਚਾੜ ਦਾਂਗੇ, ਕਿਰਾਇਆ ਉਹਨਾਂ ਦਾ ਹੋ ਜਾਊਗਾ, ਤੇ ਜਦੋਂ ਮਾਰਕੀਟ ਦੇ ਵਿੱਚ ਰੇਟ ਉਹਦਾ ਆਪਾਂ ਨੂੰ ਜਾਇਜ਼ ਲੱਗਿਆ ਵੀ ਰੇਟ ਵੱਧ ਗਿਆ, ਆਪਾਂ ਵੇਚ ਦਾਂਗੇ।
ਹਾਂ ਹਾਂ ਰਾਜ ਵੀਰੇ, ਤੂੰ ਸਹੀ ਕਹਿਣਾ, ਹੁਣ ਆਪਾਂ ਐਂ ਕਰਾਂਗੇ।
ਚੱਲ ਚੰਗਾ ਵਿੱਕੀ, ਫਿਰ ਮਿਲਦੇ ਆਂ ਵੀਰੇ ਛੇਤੀ, ਹੁਣ ਮੈਨੂੰ ਕੰਮ ਹੈ ਜ਼ਰੂਰੀ, ਮੈਂ ਜਾ ਆਵਾਂ।
ਰਾਜ, ਚਾਹ ਤਾਂ ਪੀ ਜਾਂਦਾ।
ਨਹੀਂ ਭਾਬੀ, ਤੁਸੀਂ ਪੀਵੋ ਚਾਹ, ਮੈਨੂੰ ਕੰਮ ਹੈ, ਮੈਂ ਜਾ ਆਵਾਂ।
ਵਿੱਕੀ, ਬੁਲਾਇਆ ਤੈਨੂੰ ਮੈਂ ਆ ਤੇ ਤੂੰ ਰਾਜ ਨਾਲ ਗੱਲਾਂ ਕਰਨ ਲੱਗਿਆ ਪਿਆ, ਕੀ ਗੱਲ?
ਉਹ ਨਹੀਂ ਜੀ, ਉਹ ਤਾਂ ਰਾਜ ਲੰਘਿਆ ਜਾ ਰਿਹਾ ਸੀਗਾ, ਮੈਂ ਸੋਚਿਆ ਬੁਲਾ ਹੀ ਲਵਾਂ, ਕਿਤੇ ਕਹੂਗਾ ਵੀ ਘਰੇ ਵੀ ਆਏ ਨੇ ਤੇ ਬੁਲਾਇਆ ਵੀ ਨਹੀਂ।
ਅੱਜ ਬੜੀ ਫਿਕਰ ਹੋਈ ਆ ਤੈਨੂੰ ਉਹਦੀ, ਅੱਗੇ ਵੀ ਤਾਂ ਲੰਘਦਾ, ਅੱਗੇ ਤਾਂ ਕਦੇ ਬੁਲਾਇਆ ਨਹੀਂ।
ਰੱਜੋ, ਸਮਝਾ ਆਪਣੀ ਭੈਣ ਨੂੰ।
ਇਹ ਕੀ ਸਮਝਾਊਗੀ ਮੈਨੂੰ? ਚੱਲ ਛੱਡ, ਕੁਛ ਕਿਹਾ ਤਾਂ ਨਹੀਂ ਉਹਨੇ ਤੈਨੂੰ?
ਉਹ ਨਹੀਂ ਨਹੀਂ ਜੀ, ਉਹ ਤਾਂ ਤੁਹਾਡੀਆਂ ਤਾਰੀਫਾਂ ਹੀ ਬਹੁਤ ਕਰ ਰਿਹਾ ਸੀਗਾ ਵੀ ਤੁਸੀਂ ਤਾਂ ਘਰ 'ਚ ਧਿਆਨ ਹੀ ਬਹੁਤ ਰੱਖਦੇ ਹੋ ਸਾਰਿਆਂ ਦਾ।
ਤਾਰੀਫਾਂ ਉਹ ਵੀ ਮੇਰੀਆਂ? ਉਹ ਰਹਿਣ ਦੇ, ਤੈਨੂੰ ਕੋਈ ਗਲਤਫਹਿਮੀ ਹੋਈ ਹੋਣੀ ਆ, ਉਹ ਚੁਗਲੀਆਂ ਵੱਢ ਕੇ ਗਿਆ ਹੋਣਾ ਮੇਰੀਆਂ।
ਨਹੀਂ ਨਹੀਂ ਜੀ, ਕਰਕੇ ਤਾਂ ਤਾਰੀਫਾਂ ਹੀ ਗਿਆ ਤੁਹਾਡੀਆਂ।
ਯਕੀਨ ਜਾਂ ਤਾਂ ਨਹੀਂ ਆਉਂਦਾ ਤੇਰੀਆਂ ਗੱਲਾਂ ਤੇ। ਚੱਲ ਛੱਡ ਉਹਨੂੰ, ਤੂੰ ਮੈਨੂੰ ਇਹ ਦੱਸ ਵੀ ਮੈਨੂੰ ਪੈਸੇ ਕਦੋਂ ਦੇਵੇਂਗਾ?
ਓਹੋ, ਤੁਸੀਂ ਤਾਂ ਹੱਥ ਧੋ ਕੇ ਪਿੱਛੇ ਹੀ ਪੈ ਗਏ। ਕਰ ਦੂੰਗਾ ਤੁਹਾਡੇ ਪੈਸਿਆਂ ਦਾ ਇੰਤਜ਼ਾਮ।
ਫਿਰ ਛੇਤੀ ਕਰ ਦੇ ਪੈਸਿਆਂ ਦਾ ਇੰਤਜ਼ਾਮ, ਇੱਕ ਅੱਧੇ ਦਿਨ ਚ। ਉਹ ਮੈਂ ਇਹਨਾਂ ਤੋਂ ਹੋਰ ਛਿੱਤਰ ਨਹੀਂ ਖਾਣੇ। ਹਜੇ ਤਾਂ ਮੈਂ ਇਹਨਾਂ ਦਾ ਫੋਨ ਹੀ ਨਹੀਂ ਚੱਕ ਰਹੀ, ਕਿਤੇ ਇਹਨਾਂ ਨੇ ਫੋਨ ਕਰਕੇ ਮੰਮੀ ਜੀ ਨੂੰ ਸਾਰਾ ਕੁਝ ਦੱਸਤਾ ਨਾ, ਫਿਰ ਮੈਂ ਤਾਂ ਚੰਗੀ ਫਸ ਜੂੰਗੀ। ਰੱਜੋ ਭੈਣੇ, ਮੈਂ ਕਿਸੇ ਨੂੰ ਫਿਰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣੀ। ਪਹਿਲਾਂ ਮੈਂ ਸ਼ੈਲੀ ਨੂੰ ਘਰੋਂ ਬਾਹਰ ਕਢਵਾਇਆ, ਕਿਤੇ ਹੁਣ ਮੇਰੀ ਸੱਸ ਮੈਨੂੰ ਹੀ ਘਰੋਂ ਬਾਹਰ ਨਾ ਕੱਢ ਦੇ।
ਮੰਮੀ, ਤੁਸੀਂ ਉਰੇ ਬੈਠੇ ਹੋ, ਮੈਂ ਤੁਹਾਨੂੰ ਸਾਰੇ ਘਰ ਚ ਲੱਭਦੀ ਫਿਰਦੀ ਆ।
ਕੀ ਗੱਲ ਐ ਧੀਏ, ਬੜੀ ਖੁਸ਼ ਐ, ਮੈਨੂੰ ਕਿਉਂ ਲੱਭਦੀ ਫਿਰਦੀ ਐ?
ਇਹਨਾਂ ਦਾ ਫੋਨ ਆਇਆ ਸੀ, ਇਹ ਮੈਨੂੰ ਕਹਿੰਦੇ ਮੈਂ ਤੈਨੂੰ ਛੇਤੀ ਲੈਣ ਆਉਂਗਾ ਹੁਣ।
ਸੱਚੀ ਪੁੱਤ, ਇਹ ਤਾਂ ਆਪਣੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ। ਨਾਲੇ ਪੁੱਤ, ਜਦੋਂ ਧੀ ਪੁੱਤ ਖੁਸ਼ ਹੋਣ ਨਾ, ਫਿਰ ਮਾਂ ਪਿਓ ਦੀ ਖੁਸ਼ੀ ਦੁੱਗਣੀ ਹੋ ਜਾਂਦੀ ਆ। ਚੰਗਾ ਪੁੱਤ, ਫਿਰ ਆਏਂ ਦੱਸ, ਆਪਾਂ ਇਸ ਖੁਸ਼ੀ ਦੇ ਵਿੱਚ ਖਾਣ ਪੀਣ ਨੂੰ ਕੀ ਬਣਾਈਏ?
ਮੰਮੀ, ਤੁਸੀਂ ਜੋ ਵੀ ਕਹੋਗੇ ਨਾ, ਮੈਂ ਉਹੀ ਬਣਾ ਦੂੰਗੀ।
ਤੂੰ ਕਿਉਂ ਬਣਾਏਂਗੀ ਪੁੱਤ, ਬਲਜੀਤ ਹੈਗੀ ਆ, ਆਪੇ ਬਣਾ ਲੂਗੀ।
ਉਹ ਮੰਮੀ, ਉਹਨੇ ਕੀ ਬਣਾਉਣਾ ਹੈ, ਉਹ ਤਾਂ ਜੁੜੀ ਬੈਠੀ ਹੈ ਆਪਣੇ ਜੀਜੇ ਤੇ ਭੈਣ ਨਾਲ।
ਅੱਜ ਫੇਰ ਆ ਗਏ? ਉਹਨਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ, ਚੱਕ ਕੇ ਬੂਥਾ ਇੱਥੇ ਫੇਰ ਆ ਜਾਂਦੇ ਨੇਗੇ।
ਮੰਮੀ, ਹੁਣ ਆਪਾਂ ਇਹ 'ਚ ਕੀ ਕਰ ਸਕਦੇ ਆਂ? ਇਹ ਤਾਂ ਭਾਬੀ ਨੂੰ ਸ਼ਰਮ ਚਾਹੀਦੀ ਹੈ, ਘੱਟੋ ਘੱਟ ਬੰਦਾ 15-20 ਦਿਨ ਤਾਂ ਟਪਾ ਦੇ।
ਇਹ ਤਾਂ 2 ਦਿਨ ਨਹੀਂ ਪੈਣ ਦਿੰਦੇ, ਉਦੋਂ ਹੀ ਆ ਜਾਂਦੇ ਆ ਮੂੰਹ ਚੱਕ ਕੇ।
ਨਹੀਂ, ਇਹ ਜੈ ਖਾਣੇ ਦੇ ਬੜੜੀ ਕੋਲੇ ਕੀ ਕਰਨ ਆਉਂਦੇ ਨੇ, ਮੈਨੂੰ ਅੱਜ ਤੱਕ ਨਹੀਂ ਗੱਲ ਸਮਝ ਲੱਗੀ।
ਮੰਮੀ, ਇਹ ਤਾਂ ਹੁਣ ਭਾਬੀ ਜਾਣੇ ਜਾਂ ਉਹ ਜਾਣਨ।
ਮੈਨੂੰ ਵੀ ਨਾ ਇਹ ਚੰਗੀ ਤਰ੍ਹਾਂ ਸੂਤ ਕਰਨੇ ਆਉਂਦੇ ਨੇ, ਜਦੋਂ ਸੁਣਾਈਆਂ ਨਾ ਖਰੀਆਂ ਖਰੀਆਂ ਗੱਲਾਂ, ਆਪੇ ਅਕਲ ਠਿਕਾਣੇ ਆ ਜੂਗੀ। ਫੇਰ ਮੈਂ ਦੇਖਦੀ ਆ ਆਪਣੇ ਘਰੇ ਇਹ ਕਿਵੇਂ ਪੈਰ ਧਰਦੇ ਨੇ।
ਉਹ ਮੰਮੀ, ਰਹਿਣ ਦੋ, ਆ ਤੁਹਾਨੂੰ ਭਾਬੀ ਦਾ ਪਤਾ ਤਾਂ ਹੈਗਾ, ਬਿਨਾਂ ਗੱਲ ਤੋਂ ਕਲੇਸ਼ ਪਾ ਕੇ ਬਹਿ ਜਾਊਗੀ। ਨਾਲੇ ਇਹਨੇ ਤਾਂ ਆਇਆ ਗਿਆ ਵੀ ਨਹੀਂ ਦੇਖਣਾ ਹੈਗਾ। ਵੀ ਤੁਹਾਨੂੰ ਪਤਾ ਤਾਂ ਹੈਗਾ ਭਾਬੀ ਦੇ ਮਾੜੇ ਸੁਭਾਅ ਦਾ।
ਪੁੱਤ, ਇੱਥੇ ਤਾਂ ਆਪਾਂ ਮਾਰ ਖਾਂਦੇ ਆ, ਆਪਾਂ ਕੁਛ ਕਹਿੰਦੇ ਨਹੀਂ ਨਾ ਹੈਗੇ, ਤਾਈਓ ਇਹ ਸਿਰ ਚੜਦੀ ਆ।
ਹਾਂ ਮੰਮੀ, ਸਿਰ ਤਾਂ ਭਾਬੀ ਬਾਹਲਾ ਚੜੀ ਹੋਈ ਐ, ਪਰ ਚੜਾਇਆ ਵੀ ਤਾਂ ਤੁਸੀਂ ਐ। ਜੇ ਤੁਸੀਂ ਸ਼ੈਲੀ ਭਾਬੀ ਤੇ ਉਹ 'ਚ ਫਰਕ ਨਾ ਕਰਦੇ ਤਾਂ ਤੁਹਾਨੂੰ ਅੱਜ ਆਹ ਦਿਨ ਨਹੀਂ ਸੀ ਦੇਖਣਾ ਪੈਣਾ। ਆ ਵੱਡੀ ਭਾਬੀ ਨੂੰ ਤਾਂ ਤੁਸੀਂ ਹੱਥਾਂ ਤੇ ਚੱਕੀ ਫਿਰਦੇ ਹੋ ਤੇ ਸ਼ੈਲੀ ਭਾਬੀ ਨੂੰ ਤੁਸੀਂ ਪੁੱਛਦੇ ਵੀ ਨਹੀਂ ਹੈਗੇ।
ਰਮਨ, ਮੇਰੇ ਕੋਲੇ ਸ਼ੈਲੀ ਦੀ ਗੱਲ ਨਾ ਕਰ।
ਕਿਉਂ ਮੰਮੀ, ਕਿਉਂ ਨਾ ਕਰਾਂ ਸ਼ੈਲੀ ਭਾਬੀ ਦੀ ਗੱਲ? ਉਹਨੇ ਵਿਗਾੜੀ ਹੀ ਕੀ ਐ?
ਮੈਂ ਕਿਹਾ ਨਾ ਤੈਨੂੰ, ਸ਼ੈਲੀ ਦੀ ਮੇਰੇ ਕੋਲੇ ਕੋਈ ਗੱਲ ਨਾ ਕਰ। ਰਹੀ ਬਲਜੀਤ ਦੀ ਗੱਲ, ਉਹਨੂੰ ਮੈਂ ਆਪੇ ਸੁਧਾਰ ਦਿੰਦੀ ਆ।
ਉਹ ਰੁਕ ਜਾਓ ਮੰਮੀ, ਥੋੜਾ ਜਿਹਾ ਸਬਰ ਤੋਂ ਕੰਮ ਲਓ। ਹੁਣ ਤੁਸੀਂ ਕੀ ਉਹਦੇ ਭੈਣ ਦੇ ਜੀਜੇ ਦੇ ਸਾਹਮਣੇ ਟੋਕੋਗੇ ਉਹਨੂੰ? ਉਹ ਕੋਈ ਫਾਇਦਾ ਨਹੀਂ ਮੰਮੀ, ਤੁਸੀਂ ਉਹਨੂੰ ਇੱਕ ਗੱਲ ਕਹੋਗੇ ਨਾ, ਉਹ ਤੁਹਾਨੂੰ ਚਾਰ ਸੁਣਾਊਗੀ, ਬੇਇੱਜ਼ਤੀ ਕਰੂਗੀ ਤੁਹਾਡੀ ਬੇਇੱਜ਼ਤੀ।
ਨਾ ਹੁਣ ਤੂੰ ਹੀ ਦੱਸ ਦੇ ਫਿਰ ਮੈਂ ਕਰਾਂ ਕੀ? ਆ ਜੈ ਖਾਣੇ ਦੇ ਮੈਨੂੰ ਐ ਨਹੀਂ ਸਮਝ ਲੱਗਦੀ ਕਰਨ ਕੀ ਆਉਂਦੇ ਨੇ।
ਉਹ ਮੰਮੀ, ਕੀ ਕਰਨ ਆਣਾ ਇਹਨਾਂ ਨੇ? ਭਾਬੀ ਨੂੰ ਚੱਕਣ ਆਉਂਦੇ ਨੇ ਤੇ ਚੁਗਲੀਆਂ ਕਰਨ ਆਉਂਦੇ ਨੇ। ਚੁਗਲੀਆਂ ਵੀ ਫਿਰ ਇਹੋ ਜਿਹੀਆਂ ਕਿ ਜਾਣ ਤੋਂ ਬਾਅਦ ਆਪਣਾ ਘਰ ਯੁੱਧ ਦਾ ਮੈਦਾਨ ਬਣ ਜਾਂਦਾ ਹੈ।
ਗੱਲ ਤਾਂ ਤੂੰ ਧੀਏ ਸਹੀ ਕਹਿੰਦੀ ਆ, ਜਦੋਂ ਇਹ ਆ ਕੇ ਜਾਂਦੇ ਨੇ ਨਾ, ਬਲਜੀਤ ਦੀ ਤਾਂ ਹਵਾ ਹੀ ਖਰਾਬ ਹੋ ਜਾਂਦੀ ਆ। ਆਪਾਂ ਨੂੰ ਤਾਂ ਕਿਸੇ ਨੂੰ ਇਹ ਕੋਡੀਆਂ ਭਾਣੀ ਸਿਆਣਦੀ।
ਹਾਂ ਮੰਮੀ, ਤੁਸੀਂ ਸਹੀ ਕਹਿੰਦੇ ਹੋ, ਭਾਬੀ ਨੱਕ ਤੇ ਮੱਖੀ ਤਾਂ ਨਹੀਂ ਬੈਠਣ ਦਿੰਦੀ ਹੈਗੀ। ਨਾਲੇ ਮੈਨੂੰ ਨਾ ਸਾਰੀ ਗਲਤੀ ਵੀਰੇ ਦੀ ਲੱਗਦੀ ਐ। ਆ ਜਿਹੜੇ ਭਾਬੀ ਦੇ ਨਜਾਇਜ਼ ਖਰਚੇ ਨੇ ਨਾ, ਇਹਨਾਂ ਨੇ ਤਾਂ ਮੰਮੀ ਭਾਬੀ ਦਾ ਦਿਮਾਗ ਖਰਾਬ ਕਰਤਾ। ਨਾਲੇ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਦੇ ਵੀਰੇ ਨਾਲ ਭਾਬੀ ਦੀ ਗੱਲ ਕੀਤੀ ਐ ਵੀ ਇਹ ਘਰੇ ਕੀ ਗੁੱਲ ਖਲਾਉਂਦੀ ਫਿਰਦੀ ਐ?
ਤੇਰੇ ਭਾਈ ਨਾਲ ਗੱਲ ਕਰਦੀ ਤਾਂ ਹੈਗੀ ਆ ਮੈਂ, ਪਰ ਕਦੇ ਬਲਜੀਤ ਦੀ ਗੱਲ ਨਹੀਂ ਕਰੀ। ਮੈਨੂੰ ਆਇਆ ਪੁੱਤ, ਬਾਹਰੇ ਉਹ ਕੱਲਾ ਹੈ। ਜੇ ਮੈਂ ਉਹਨੂੰ ਕੁਛ ਕਹਿਤਾ ਫਿਰ ਔਖਾ ਹੋਊਗਾ ਪੁੱਤ। ਨਾਲੇ ਸੋਚੂਗਾ ਕੀ ਵੀ ਮੈਨੂੰ ਬਾਹਰੇ ਵੀ ਨਹੀਂ ਟਿਕਣ ਦਿੰਦੀਆਂ। ਬਸ ਫਿਰ ਮੇਰੇ ਮੂੰਹ 'ਚ ਨਾ ਚੁੱਪੇ ਆ ਜਾਂਦੀ ਆ।
ਕੋਈ ਨਾ ਰਮਨ, ਆ ਜਾਂਦੇ ਤੇਰੇ ਵੀਰੇ ਨੂੰ, ਜਦੋਂ ਆ ਗਿਆ ਨਾ ਆਪੇ ਸੁਧਾਰ ਲੂਗਾ।
ਹਾਂ ਮੰਮੀ, ਇਹ ਤਾਂ ਹੁਣ ਵਕਤ ਹੀ ਦੱਸੂਗਾ ਕਿ ਵੀਰਾ ਹੁਣ ਭਾਬੀ ਨੂੰ ਆ ਕੇ ਸੁਧਾਰੂਗਾ ਜਾਂ ਫਿਰ ਇਹਦੀਆਂ ਪੁੱਠੀਆਂ ਹਰਕਤਾਂ ਇਹਨੂੰ ਕਿਸੇ ਪੰਗੇ ਪੰਗੇ 'ਚ ਲੈ ਡੁੱਬਣਗੀਆਂ।
ਮੰਮੀ, ਹੁਣ ਠੰਡ ਜਿਹੀ ਲੱਗੀ ਜਾ ਰਹੀ, ਮੈਨੂੰ ਕਾਫੀ ਬਣਾ ਦਿਓ।
ਕੋਈ ਨਾ ਪੁੱਤ, ਬਣਾ ਦਿੰਨੀ ਆ ਕੌਫੀ। ਮੰਮੀ, ਤੁਸੀਂ ਪੀਣੀ ਆ?
ਹਾਂ ਹਾਂ ਪੁੱਤ, ਮੈਂ ਵੀ ਲੈ ਲੂੰਗੀ ਇੱਕ ਕੱਪ।
ਚਲੋ ਪੁੱਤ, ਬਣਾਈਏ ਆਪਾਂ ਕੌਫੀ। ਜਾ ਪੁੱਤ, ਜਾ ਕੇ ਤੂੰ ਟੀਵੀ ਦੇਖ ਲੈ, ਮੈਂ ਨਾ ਕੌਫੀ ਬਣਾਉਣੀ ਆ, ਠੀਕ ਹੈ?
ਰੱਜੋ ਭੈਣੇ, ਮੈਂ ਕਿਸੇ ਨੂੰ ਫਿਰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣੀ। ਪਹਿਲਾਂ ਮੈਂ ਸ਼ੈਲੀ ਨੂੰ ਘਰੋਂ ਬਾਹਰ ਕਢਵਾਇਆ, ਕਿਤੇ ਹੁਣ ਮੇਰੀ ਸੱਸ ਮੈਨੂੰ ਹੀ ਘਰੋਂ ਬਾਹਰ ਨਾ ਕੱਢ ਦੇ। ਵੀ ਇਹ ਕੀ ਕਰਤਾ ਤੂੰ?
ਦੱਸੋ ਜੀ, ਤੁਸੀਂ ਕਦੋਂ ਪੈਸੇ ਵਾਪਸ ਕਰ ਰਹੇ ਹੋ? ਮੈਂ ਆਪਣੀ ਭੈਣ ਦਾ ਘਰ ਨਹੀਂ ਖਰਾਬ ਹੋਣ ਦੇਣਾ।
ਉਹ ਬੱਸ ਕਰੋ ਹੁਣ, ਕਿਵੇਂ ਗਲ ਗੁੱਠਾ ਦਿੱਤਾ ਮੇਰੇ। ਨਾਲੇ ਮੈਂ ਪੈਸੇ ਜੇਬ 'ਚ ਚੱਕੀ ਫਿਰਦਾ? ਨਾਲੇ ਰਕਮ ਛੋਟੀ ਮੋਟੀ ਨਹੀਂ ਹੈਗੀ, ਬਹੁਤ ਵੱਡੀ ਆ। ਪੈਸੇ ਇਕੱਠੇ ਕਰਨ ਨੂੰ ਟਾਈਮ ਲੱਗਦਾ।
ਰੱਜੋ, ਸੁਣ ਰਹੀ ਹੈ ਭੈਣੇ, ਕੀ ਕਹਿ ਰਿਹਾ ਇਹ ਵਿੱਕੀ? ਮੈਂ ਕੁਛ ਨਹੀਂ ਸੁਣਨਾ, ਮੈਨੂੰ ਇੱਕ ਅੱਧੇ ਦਿਨ ਚ ਪੈਸੇ ਵਾਪਸ ਚਾਹੀਦੇ ਨੇ ਤਾਂ ਚਾਹੀਦੇ ਨੇ।
ਉਹ ਬੱਸ ਕਰੋ, ਇੰਨੀ ਜਲਦੀ ਨਾਲੇ ਪੈਸੇ ਪੂਸੇ ਵਾਪਸ ਹੁੰਦੇ? ਤੁਸੀਂ ਤਾਂ ਆਰਾਮ ਨਾਲ ਮੂੰਹ ਹਿਲਾਤਾ। ਜਿੰਨਾ ਚਿਰ ਮੇਰੀ ਪ੍ਰਾਪਰਟੀ ਨਹੀਂ ਨਾ ਵਿਕਦੀ, ਓਨਾ ਟਾਈਮ ਮੈਂ ਤੁਹਾਨੂੰ ਰੁਪਈਆ ਵੀ ਨਹੀਂ ਦਿੰਦਾ ਵੀ ਪੈਸੇ ਵਾਪਸ ਕਰ ਦੇ।
ਪ੍ਰਾਪਰਟੀ? ਉਹ ਪੈਸੇ ਤਾਂ ਤੂੰ ਨਵਾਂ ਕੰਮ ਚਲਾਉਣ ਨੂੰ ਲਏ ਸੀ, ਆ ਪ੍ਰਾਪਰਟੀ ਕਿੱਥੋਂ ਵਿੱਚ ਆ ਗਈ?
ਮੈਂ ਨਾ ਹਜੇ ਕਿਸੇ ਨਾਲ ਪ੍ਰਾਪਰਟੀ ਦੀ ਗੱਲ ਕਰਨੀ ਨਹੀਂ ਸੀ, ਪਰ ਤੁਸੀਂ ਮੇਰੇ ਮੂੰਹ ਚੋਂ ਕਢਵਾ ਲਿਆ। ਜਿਹੜੇ ਤੁਸੀਂ ਮੈਨੂੰ ਪੈਸੇ ਦਿੱਤੇ ਸੀ ਨਾ, ਉਹਨਾਂ ਦਾ ਮੈਂ ਪਲਾਟ ਖਰੀਦ ਲਿਆ ਸੀ। ਜਦੋਂ ਉਹ ਪਲਾਟ ਵਿਕ ਗਿਆ ਨਾ, ਉਦੋਂ ਹੀ ਤੁਹਾਡੇ ਪੈਸੇ ਵਾਪਸ ਹੋਣਗੇ। ਓਨਾ ਟਾਈਮ ਗੱਲ ਨਾ ਕਰਿਓ।
ਰੱਜੋ ਭੈਣੇ, ਇਹ ਕੀ ਆ? ਇਹ ਤਾਂ ਕੋਈ ਗੱਲ ਨਾ ਬਣੀ ਨਾ। ਵਿੱਕੀ, ਜਦੋਂ ਤੂੰ ਪੈਸੇ ਲੈਣੇ ਸੀ ਉਦੋਂ ਤਾਂ ਬੜਾ ਮਿੱਠਾ ਹੋਇਆ ਆਇਆ ਸੀ, ਤੇ ਹੁਣ ਮੋੜਨੇ ਨੇ, ਹੁਣ ਤੂੰ ਕੋਰਾ ਕਰਾਰਾ ਹੋ ਗਿਆ।
ਜਦੋਂ ਮੇਰੇ ਲਈ ਪੈਸੇ ਹੈ ਹੀ ਨਹੀਂ, ਮੈਂ ਕਿੱਥੋਂ ਦਵਾਂ?
ਵਿੱਕੀ, ਪੈਸੇ ਤਾਂ ਤੂੰ ਕੰਮ ਲਈ ਲਏ ਸੀ, ਉਹ ਜੇ ਪ੍ਰਾਪਰਟੀ ਲਈ ਲੈਣੇ ਸੀ ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਝੂਠ ਬੋਲਣ ਦੀ ਕੀ ਲੋੜ ਸੀ?
ਭੈਣੇ, ਇਹ ਗੱਲ ਤਾਂ ਮੈਂ ਇਹਨਾਂ ਨੂੰ ਵੀ ਸਮਝਾਈ ਸੀ, ਪਰ ਇਹਨਾਂ ਨੇ ਮੇਰੀ ਸੁਣੀ ਨਹੀਂ।
ਰੱਜੋ, ਤੂੰ ਵੀ ਆਪਣੀ ਭੈਣ ਨਾਲ ਰਲ ਗਈ। ਬਲਜੀਤ ਜੀ, ਗੱਲ ਇੱਕੋ ਹੀ ਆ, ਚਾਹੇ ਤਾਂ ਆਪਾਂ ਪੈਸੇ ਪ੍ਰਾਪਰਟੀ 'ਚ ਇਨਵੈਸਟਮੈਂਟ ਕਰ ਲਈਏ, ਚਾਹੇ ਕੰਮ 'ਚ।
ਵਿੱਕੀ, ਤੇਰੇ ਲਈ ਇਹ ਇੱਕੋ ਗੱਲ ਹੋਊਗੀ, ਪਰ ਮੈਂ ਇਹਨਾਂ ਨੂੰ ਕੀ ਜਵਾਬ ਦੇਵਾਂ?
ਚੱਲ ਫਿਰ ਐਂ ਕਰ, ਤੂੰ ਨਾ ਉਹ ਪ੍ਰਾਪਰਟੀ ਦੀ ਰਜਿਸਟਰੀ ਦੇ ਕਾਗਜ਼ ਲਿਆ ਕੇ ਮੈਨੂੰ ਦੇ ਦੇ, ਮੈਂ ਇਹਨਾਂ ਨੂੰ ਫੋਟੋ ਖਿੱਚ ਕੇ ਭੇਜ ਦੂੰਗੀ। ਉਹਨਾਂ ਨੂੰ ਕਹਿ ਦੂੰਗੀ ਕਿ ਇੱਥੇ ਪੈਸੇ ਇਨਵੈਸਟ ਕੀਤੇ ਨੇ।
ਰਜਿਸਟਰੀ ਦੇ ਪੇਪਰ ਉਹ ਨਹੀਂ ਹਜੇ ਮਿਲ ਸਕਦੇ ਜੀ।
ਕਿਉਂ?
ਕਿਉਂਕਿ ਹਜੇ ਰਜਿਸਟਰੀ ਹੋਣ 'ਚ ਨਾ 6 ਮਹੀਨੇ ਦਾ ਟਾਈਮ ਹੈ।
ਵਿੱਕੀ, ਮੈਨੂੰ ਇਹ ਕਿਉਂ ਲੱਗ ਰਿਹਾ ਕਿ ਤੂੰ ਮੈਨੂੰ ਝੂਠ ਤੇ ਝੂਠ ਬੋਲੀ ਜਾ ਰਿਹਾ ਤੇ ਮੈਂ ਤੇਰੇ ਝੂਠਾਂ 'ਚ ਫਸੀ ਜਾ ਰਹੀ ਹਾਂ?
ਨਹੀਂ ਨਹੀਂ ਜੀ, ਮੈਂ ਝੂਠ ਨਹੀਂ ਬੋਲ ਰਿਹਾ। ਜੇ ਮੇਰੇ ਤੇ ਯਕੀਨ ਨਹੀਂ ਨਾ ਤਾਂ ਰਾਜ ਨੂੰ ਪੁੱਛ ਲਿਓ।
ਉਹ ਮੈਂ ਤੇਰੇ ਤੇ ਹੈਰਾਨ ਆ, ਉਹ ਮੈਂ ਕਿਉਂ ਰਾਜ ਨੂੰ ਪੁੱਛਾਂ? ਉਹ ਪ੍ਰਾਪਰਟੀ ਤਾਂ ਤੈਂ ਖਰੀਦੀ ਆ।
ਉਹ ਨਹੀਂ ਨਹੀਂ ਬਲਜੀਤ ਜੀ, ਮੈਨੇ ਇਕੱਲੇ ਨੇ ਪ੍ਰਾਪਰਟੀ ਨਹੀਂ ਖਰੀਦੀ, ਰਾਜ ਵੀ ਮੇਰਾ ਹਿੱਸੇਦਾਰ ਹੈ।
ਰੱਜੋ, ਤੂੰ ਵੀ ਮੈਨੂੰ ਇਹ ਗੱਲ ਨਹੀਂ ਦੱਸੀ? ਮੇਰੀ ਭੈਣ ਹੋ ਕੇ ਮੇਰੇ ਤੋਂ ਗੱਲਾਂ ਲੁਕਾਉਣੀ ਹੈ ਤੂੰ?
ਭੈਣੇ, ਮੈਨੂੰ ਤਾਂ ਆਪ ਨਹੀਂ ਪਤਾ, ਹੁਣ ਪਤਾ ਲੱਗਿਆ ਇਹਨਾਂ ਤੋਂ।
ਰੱਜੋ ਨੂੰ ਇਸ ਗੱਲ ਬਾਰੇ ਕੁਝ ਨਹੀਂ ਪਤਾ ਜੀ। ਨਾਲੇ ਜੋ ਗੱਲ ਮੈਂ ਤੁਹਾਨੂੰ ਕਹੀ ਆ ਨਾ, ਮੈਂ ਸੱਚ ਕਹਿ ਰਿਹਾ, ਮੈਂ ਇਹਦੇ ਵਿੱਚ ਕੁਝ ਝੂਠ ਨਹੀਂ ਬੋਲਿਆ।
ਬੇ ਆ ਕੀ ਕਰਤਾ ਤੂੰ? ਰਾਜ ਨਾਲ ਹਿੱਸੇਦਾਰੀ ਪਾਉਣ ਤੋਂ ਪਹਿਲਾਂ ਇੱਕ ਵਾਰ ਮੇਰੇ ਨਾਲ ਤਾਂ ਗੱਲ ਕਰ ਲੈਂਦਾ। ਹੁਣ ਨਹੀਂ ਮੁੜਦੇ ਪੈਸੇ। ਹੁਣ ਮੈਂ ਕੀ ਕਹੂੰਗੀ ਇਹਨਾਂ ਨੂੰ ਵੀ ਤੁਹਾਡੇ ਪੈਸੇ ਡੁੱਬ ਗਏ, ਰਾਜ ਨਹੀਂ ਮੋੜਦਾ 1 ਰੁਪਈਆ ਵੀ। ਵਿੱਕੀ, ਮੈਨੂੰ ਨਹੀਂ ਪਤਾ, ਮੈਨੂੰ ਜਿੱਥੋਂ ਮਰਜ਼ੀ ਪੈਸੇ ਲਿਆ ਕੇ ਦੇ, ਮੈਨੂੰ ਮੇਰਾ 30 ਲੱਖ ਅੱਜ ਹੀ ਚਾਹੀਦਾ।
ਕੀ ਗੱਲ, ਇੰਨਾ ਪਿੱਟ ਸਿਆਪਾ ਪਾਇਆ? ਕੀ ਗੱਲ, ਤੁਹਾਨੂੰ ਰਾਜ ਤੇ ਵਿਸ਼ਵਾਸ ਨਹੀਂਗਾ?
ਨਾ, 1% ਵੀ ਨਹੀਂ, ਕਿਉਂਕਿ ਹੁਣ ਤੱਕ ਰਾਜ ਨੇ ਪੈਸੇ ਡੁਬੋਈ ਨੇ, ਉਹ ਤੋਂ ਸਾਨੂੰ ਕੁਝ ਨਹੀਂ ਮਿਲਿਆ।
ਪਰ ਤੁਸੀਂ ਮੇਰੇ ਹੁੰਦੇ ਫਿਕਰ ਨਾ ਕਰੋ, ਇਸ ਵਾਰ ਨਹੀਂ ਪੈਸੇ ਮੈਂ ਡੁੱਬਣ ਦਿੰਦਾ। ਜਿੱਥੇ ਪ੍ਰਾਪਰਟੀ ਖਰੀਦੀ ਆ ਨਾ, ਉਹ ਜਗ੍ਹਾ ਨਾ ਬਹੁਤ ਵਧੀਆ ਥਾਂ ਤੇ ਹੈ, ਤੇ ਜਦੋਂ ਉਹ ਜਗ੍ਹਾ ਵਿਕੂਗੀ ਨਾ ਤਾਂ ਬਹੁਤ ਪੈਸੇ ਦੇ ਕੇ ਜਾਊਗੀ। ਤੁਸੀਂ ਮੈਨੂੰ 30 ਲੱਖ ਦਿੱਤਾ ਸੀ ਨਾ, ਮੈਂ ਤੁਹਾਨੂੰ ਉਹਦਾ 40 ਲੱਖ ਰੁਪਇਆ ਮੋੜੂੰਗਾ।
ਨਾ ਵਿੱਕੀ, ਮੈਂ 40 ਲੱਖ ਨਹੀਂ ਲੈਣਾ, ਤੂੰ ਮੈਨੂੰ 30 ਲੱਖ ਹੀ ਮੋੜ ਦੇ। ਬੇ ਮੇਰੇ ਤਾਂ ਕੱਲ ਦੇ ਸਾਹ ਸੁੱਕੇ ਪਏ ਨੇ, ਅੱਜ ਤੂੰ ਆ ਨਵਾਂ ਸੱਪ ਕੱਢ ਕੇ ਮੂਹਰੇ ਧਰਤਾ। ਨਾਲੇ ਰੱਜੂ, ਤੈਨੂੰ ਮੈਂ ਸਾਰੀ ਗੱਲ ਦੱਸੀ ਹੋਈ ਆ, ਫੇਰ ਵੀ ਤੂੰ ਮੇਰੇ ਤੋਂ ਬਿਨਾਂ ਪੁੱਛੇ ਰਾਜ ਨਾਲ ਡੀਲ ਕਰ ਬੈਠਾ। ਵਿੱਕੀ, ਇਹ ਗੱਲ ਤੂੰ ਚੰਗੀ ਨਹੀਂ ਕੀਤੀ।
30 ਲੱਖ ਹੀ ਆ, ਐਡੀ ਕਿੱਡੀ ਕੁ ਗੱਲ ਆ, ਮੋੜ ਦਿਆਂਗੇ। ਅਸੀਂ ਕਿਹੜਾ ਕਿਤੇ ਭੱਜ ਚੱਲੇ ਆ।
30 ਲੱਖ?